ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਈ ਲੋਕ ਬਹੁਤ ਹੀ ਜ਼ਿਆਦਾ ਆਪਣੀ ਜ਼ਿੰਦਗੀ ਦੇ ਵਿੱਚ ਦੁਖੀ ਹੁੰਦੇ ਨੇ ਤੇ ਦੁਖੀ ਹੁੰਦੇ ਕਿੰਨਾਂ ਤੋਂ ਨੇ? ਆਪਣੇ ਦੁਸ਼ਮਣਾਂ ਤੋਂ। ਤੇ ਉਹਨਾਂ ਦਾ ਹਮੇਸ਼ਾ ਇਹੀ ਕਹਿਣਾ ਹੁੰਦਾ ਹੈ ਕਿ ਸਾਡੇ ਦੁਸ਼ਮਣਾਂ ਜਾਂ ਫਿਰ ਵਿਰੋਧੀਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਦੂਰ ਕਰਨ ਦਾ ਸਾਨੂੰ ਕੋਈ ਉਪਾਅ ਜਾਂ ਤਰੀਕਾ ਪਤਾ ਲੱਗੇ ਜਿਸ ਦੇ ਨਾਲ ਅਸੀਂ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਦੂਰ ਕਰ ਸਕੀਏ। ਪਰ ਇਸ ਤਰੀਕੇ ਦੇ ਨਾਲ ਕਈ ਵਾਰ ਸਾਡੇ ਨਾਲ ਕੀ ਹੁੰਦਾ ਹੈ ਕਿ ਜੋ ਸਾਹਮਣੇ ਵਾਲਾ ਪਰਸਨ ਹੁੰਦਾ ਹੈ ਨਾ, ਕਈ ਵਾਰ ਅਸੀਂ ਉਸ ਨੂੰ ਕੀ ਕਰਦੇ ਹਾਂ, ਆਪਣਾ ਦੁਸ਼ਮਣ ਸਮਝਣ ਲੱਗ ਜਾਂਦੇ ਹਾਂ, ਪਰ ਅਸਲ ਦੇ ਵਿੱਚ ਉਹ ਸਾਡਾ ਦੁਸ਼ਮਣ ਹੁੰਦਾ ਨਹੀਂ ਹੈ। ਕਹਿਣ ਦਾ ਭਾਵ ਇਹੀ ਹੈ ਕਿ ਸਾਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਸਾਡਾ ਕਿਹੜਾ ਦੁਸ਼ਮਣ ਹੈਗਾ ਤੇ ਕਿਹੜਾ ਨਹੀਂ ਹੈਗਾ। ਕਿਉਂਕਿ ਕਈ ਵਾਰ ਹੁੰਦਾ ਕੀ ਹੈ ਕਿ ਕਿਸੇ ਵਿਅਕਤੀ ਦੇ ਕੋਲ, ਜਿਵੇਂ ਕਿ ਆਪਣੇ ਘਰ ਦੇ ਵਿੱਚ ਹੀ ਕਈ ਵਾਰ ਅਜਿਹੀਆਂ ਘਟਨਾਵਾਂ ਹੋ ਜਾਂਦੀਆਂ ਹੈ ਕਿ ਇੱਕ ਵਿਅਕਤੀ ਦੇ ਕੋਲ ਕਈ ਵਾਰ ਸਾਹਮਣੇ ਤੋਂ ਪੈਸਾ ਵੱਧ ਹੁੰਦਾ ਹੈ ਤੇ ਦੂਸਰਾ ਵਿਅਕਤੀ ਇਹ ਜੋ ਹੁੰਦਾ ਉਸ ਦੇ ਕੋਲ ਪੈਸਾ ਘੱਟ ਹੁੰਦਾ ਹੈ ਤੇ ਉਹ ਸੋਚਦਾ ਹੈ ਕਿ ਇਸ ਦੇ ਕੋਲ ਪੈਸਾ ਆ ਗਿਆ ਹੈ ਤੇ ਇਹ ਤਾਂ ਹੁਣ ਇਸ ਤਰ੍ਹਾਂ ਦੇ ਤਰੀਕੇ ਦੇ ਨਾਲ ਮੇਰੇ ਨਾਲ ਰਹਿੰਦਾ ਹੈ ਕਿ ਮੈਂ ਹੁਣ ਇਸ ਦੀ ਕੋਈ ਵੀ ਰਿਸਪੈਕਟ, ਕਦਰ ਨਹੀਂ ਕਰਨੀ। ਤਾਂ ਹੁੰਦਾ ਕੀ ਹੈ ਕਿ ਉਹ ਜਿਸ ਦੇ ਕੋਲ ਪੈਸਾ ਘੱਟ ਹੁੰਦਾ ਹੈ, ਉਹ ਜ਼ਿਆਦਾ ਪੈਸੇ ਵਾਲੇ ਵਿਅਕਤੀ ਨੂੰ ਆਪਣਾ ਦੁਸ਼ਮਣ ਸਮਝਣ ਲੱਗ ਜਾਂਦਾ ਹੈ। ਇੱਕ ਤਾਂ ਅਸੀਂ ਇੱਥੇ ਗਲਤੀ ਕਰਦੇ ਹਾਂ, ਕਿਉਂਕਿ ਜਦੋਂ ਕੋਈ ਸਾਡੇ ਤੋਂ ਜਲਣਾ ਸ਼ੁਰੂ ਕਰ ਦਿੰਦਾ ਹੈ ਜਾਂ ਸਾਡੇ ਨਾਲ ਈਰਖਾ ਕਰਦਾ ਹੈ, ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਵਿਅਕਤੀ ਜਲਨ ਸਾਡੇ ਤੋਂ ਮਹਿਸੂਸ ਕਰਦਾ ਹੈ, ਸਾਡੇ ਨਾਲ ਈਰਖਾ ਕਰਦਾ ਹੈ ਤੇ ਉਹ ਸਾਡਾ ਦੁਸ਼ਮਣ ਹੀ ਹੋਵੇਗਾ। ਹੁੰਦੇ ਨੇ ਵਿੱਚ ਕਈ ਲੋਕ ਜੋ ਸਾਡੇ ਤੋਂ ਜਲਨ ਕਰਦੇ ਨੇ, ਈਰਖਾ ਕਰਦੇ ਨੇ, ਉਹ ਸਾਡੇ ਦੁਸ਼ਮਣ ਹੁੰਦੇ ਨੇ। ਇਸੇ ਤਰ੍ਹਾਂ ਸਾਡੇ ਘਰ ਦੇ ਵਿੱਚ ਕਈ ਵਾਰ ਕੀ ਹੁੰਦਾ ਹੈ ਕਿ ਥੋੜ੍ਹੇ ਬਹੁਤ ਛੋਟੇ-ਮੋਟੇ ਲੜਾਈ ਝਗੜੇ, ਕੋਈ ਮਤਭੇਦ ਹੋ ਜਾਂਦਾ ਹੈ, ਜਿਸ ਦੇ ਵਿੱਚ ਉਹ ਤੁਹਾਨੂੰ ਕੋਈ ਬੁਰਾ ਕਹਿ ਦਿੰਦਾ ਹੈ ਜਾਂ ਤੁਸੀਂ ਕਿਸੇ ਨੂੰ ਕਹਿ ਦਿੰਦੇ ਹੋ। ਇੰਨੀ ਗੱਲ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ ਕਿ ਇਹ ਸਾਹਮਣੇ ਵਾਲੇ ਮੇਰੇ ਨਾਲ ਇਸ ਤਰੀਕੇ ਦਾ ਵਿਵਹਾਰ ਤਾਂ ਕਰਦੇ ਆ ਕਿਉਂਕਿ ਇਹ ਮੇਰੇ ਨਾਲ ਦੁਸ਼ਮਣੀ ਨਿਭਾਉਂਦੇ ਆ। ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਸੋਚ ਕੇ ਆਪਣੇ ਮਨ ਦੇ ਵਿੱਚ ਤਾਂ ਇਹ ਉਪਾਅ ਕਰਦੇ ਹੋ, ਕਿਉਂਕਿ ਜੋ ਸਾਹਮਣੇ ਵਾਲਾ ਪਰਸਨ ਹੈ ਉਹ ਤੁਹਾਡਾ ਬੁਰਾ ਸੋਚਦਾ ਹੀ ਨਹੀਂ ਹੈ, ਪਰ ਤੁਸੀਂ ਸੋਚਦੇ ਹੋ ਕਿ ਉਹ ਮੇਰਾ ਦੁਸ਼ਮਣ ਹੈ, ਉਸ ਨੂੰ ਕੋਈ ਨਾ ਕੋਈ ਨੁਕਸਾਨ ਹੁੰਦਾ ਹੈ ਜਾਂ ਫਿਰ ਉਹਨੂੰ ਕੋਈ ਨਾ ਕੋਈ ਤਕਲੀਫ ਹੁੰਦੀ ਹੈ, ਤਾਂ ਤੁਸੀਂ ਇਹ ਜਾਣ ਲੈਂਦੇ ਹੋ। ਤੇ ਜਿਹੜੇ ਵੀ ਲੋਕ ਇਸ ਤਰੀਕੇ ਦੇ ਨਾਲ ਉਸ ਨੂੰ ਤਕਲੀਫ ਦੇਣ ਦੇ ਲਈ ਇਹੀ ਉਪਾਅ ਕਰਦੇ ਆ ਤੇ ਉਸ ਵਿਅਕਤੀ ਦੇ ਉੱਪਰ ਡਬਲ ਜਾਂ ਟ੍ਰਿਪਲ ਹੋ ਕੇ ਉਸ ਤੇ ਹੀ ਵਾਪਸ ਮੁੜ ਜਾਂਦਾ, ਜਿਸ ਕਰਕੇ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ।
ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਜਾਣਦੇ ਹੋ ਨਾ ਪੂਰਾ ਕਨਫਰਮ ਇੱਕ ਸੌ ਇੱਕ ਪਰਸੈਂਟ ਕਿ ਇਹ ਤੁਹਾਡਾ ਦੁਸ਼ਮਣ ਹੈ ਤੇ ਇਸ ਨੇ ਤੁਹਾਨੂੰ ਇੰਨਾ ਜ਼ਿਆਦਾ ਜੀਣਾ ਹਰਾਮ ਕਰ ਦਿੱਤਾ ਹੈ ਕਿ ਤੁਹਾਡੀ ਰਾਤਾਂ ਦੀ ਨੀਂਦ ਉਡਾ ਕੇ ਰੱਖ ਦਿੱਤੀ, ਤੁਹਾਨੂੰ ਹਮੇਸ਼ਾ ਇਹੀ ਫਿਕਰ ਖਾਂਦੀ ਰਹਿੰਦੀ ਹੈ ਕਿ ਤੋ ਇਹ ਵਿਅਕਤੀ ਤੁਹਾਡੇ ਪਰਿਵਾਰ ਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾ ਸਕਦਾ ਹੈ, ਤਾਂ ਤੁਸੀਂ ਕੀ ਕਰਨਾ ਹੈ, ਉਹਨਾਂ ਲੋਕਾਂ ਦੇ ਉੱਪਰ, ਉਸ ਵਿਅਕਤੀ ਦੇ ਉੱਪਰ ਤੁਸੀਂ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ। ਇਸ ਕਰਕੇ ਤੁਹਾਨੂੰ ਅਸੀਂ ਦੁਬਾਰਾ ਤੋਂ ਦੱਸ ਰਹੇ ਹਾਂ ਕਿ ਜੋ ਤੁਹਾਡਾ ਦੁਸ਼ਮਣ ਨਹੀਂ ਹੈਗਾ, ਤੁਸੀਂ ਜਾਣ ਬੁੱਝ ਕੇ ਉਸ ਨੂੰ ਤਕਲੀਫ ਪਹੁੰਚਾਉਣ ਦੇ ਲਈ ਇਹ ਉਪਾਅ ਕਰੋਗੇ ਤਾਂ ਤੁਹਾਨੂੰ ਉਹ ਡਬਲ ਹੋ ਕੇ ਵਾਪਸ ਆਵੇਗਾ। ਇਹ ਨਹੀਂ ਹੈ ਕਿ ਤੁਸੀਂ ਉਪਾਅ ਕਰੋ ਤੇ ਉਸ ਨੂੰ ਨੁਕਸਾਨ ਨਾ ਹੋਵੇ। ਇੱਕ ਵਾਰ ਤੁਹਾਡੇ ਕੀਤੇ ਗਏ ਉਪਾਅ ਦੇ ਨਾਲ ਉਸ ਦਾ ਨੁਕਸਾਨ ਹੋ ਸਕਦਾ, ਪਰ ਬਾਅਦ ਦੇ ਵਿੱਚ ਉਹ ਤੁਹਾਨੂੰ ਡਬਲ ਹੋ ਕੇ ਹੀ ਵਾਪਸ ਮੁੜੇਗਾ। ਤੋ ਇਸ ਤਰੀਕੇ ਦੇ ਨਾਲ ਤੁਸੀਂ ਅਜਿਹੀ ਗਲਤੀ ਨਹੀਂ ਕਰਨੀ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਡੇ ਲਈ ਉਪਾਅ ਲੈ ਕੇ ਆਏ ਆ, ਇਹ ਉਪਾਅ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਬੈਸਟ ਨੇ। ਇਸ ਦੇ ਰਿਜ਼ਲਟ ਜਿਹੜੇ ਤੁਹਾਨੂੰ ਕਨਫਰਮ ਹੈ ਕਿ ਉਹ ਵਿਅਕਤੀ ਜਾਂ ਪਰਸਨ ਤੁਹਾਡੇ ਦੁਸ਼ਮਣ ਨੇ, ਤੇ ਉਹਨਾਂ ਦੇ ਲਈ ਇਹ ਜੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਉਪਾਅ ਦੱਸਣ ਲੱਗੇ ਆ ਨਾ, ਇਹ ਉਪਾਅ ਉਹਨਾਂ ਲੋਕਾਂ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੋਣ ਵਾਲਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੀ ਵੀ ਤੁਹਾਡੇ ਦੁਸ਼ਮਣਾਂ ਦੀ ਜਿੰਨੀ ਵੀ ਪਾਵਰ ਹੈ ਜਾਂ ਸ਼ਕਤੀ ਹੈ, ਜਿਸ ਪਾਵਰ ਦੇ ਨਾਲ ਉਹ ਤੁਹਾਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾਉਂਦੇ ਰਹਿੰਦੇ ਨੇ, ਉਹ ਉਹਨਾਂ ਦੀ ਪਾਵਰ ਜਾਂ ਜੋ ਸ਼ਕਤੀ ਹੈ ਉਹ ਬਿਲਕੁਲ ਹੀ ਨਸ਼ਟ ਹੋ ਜਾਵੇਗੀ ਤੇ ਉਹ ਪੂਰੀ ਦੀ ਪੂਰੀ ਖਤਮ ਹੋ ਜਾਵੇਗੀ ਤੇ ਉਪਾਅ ਕਰਨ ਦੇ ਨਾਲ ਤੁਹਾਡਾ ਦੁਸ਼ਮਣ ਪੂਰੀ ਤਰ੍ਹਾਂ ਢਹਿ ਢੇਰੀ ਹੋ ਜਾਵੇਗਾ। ਇਸ ਉਪਾਅ ਨੂੰ ਅਸੀਂ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ ਤੇ ਕਿੰਨਾ ਸਮਾਂ ਕਰਨਾ ਹੈ, ਕਿਹੜੇ ਦਿਨ ਵਾਰ ਕਰਨਾ ਹੈ, ਇਹ ਅਸੀਂ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਅਸੀਂ ਇਸ ਉਪਾਅ ਨੂੰ ਕਿਹੜੇ ਸਮੇਂ ਕਰ ਸਕਦੇ ਹਾਂ। ਅਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਆਸਾਨੀ ਦੇ ਨਾਲ ਕਿਸੇ ਵੀ ਸਮੇਂ ਕਰ ਸਕਦੇ ਹਾਂ। ਜੇਕਰ ਤੁਹਾਨੂੰ ਜਲਦੀ ਇਸ ਉਪਾਅ ਕਰਨ ਦੀ ਤਾਂ ਤੁਸੀਂ ਇਸ ਉਪਾਅ ਨੂੰ ਕਿਸੇ ਵੀ ਸਮੇਂ ਕਰ ਸਕਦੇ ਹੋ। ਤੁਹਾਡੀ ਪ੍ਰੋਬਲਮ ਮੁਸ਼ਕਲ ਜ਼ਿਆਦਾ ਹੈ ਤਾਂ ਤੁਸੀਂ ਉਪਾਅ ਨੂੰ ਕਿਸੇ ਦਿਨ ਕਿਸੇ ਵੀ ਸਮੇਂ ਕਰ ਸਕਦੇ ਹੋ।
ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਉਪਾਅ ਦਾ ਤੁਹਾਨੂੰ ਰਿਜ਼ਲਟ ਵੱਧ ਤੋਂ ਵੱਧ ਵਧੀਆ ਮਿਲੇ, ਤਾਂ ਤੁਸੀਂ ਇਸ ਉਪਾਅ ਨੂੰ ਮੰਗਲਵਾਰ, ਸ਼ਨੀਵਾਰ ਤੇ ਐਤਵਾਰ ਦੇ ਦਿਨ ਕਰ ਸਕਦੇ ਹੋ। ਜੇਕਰ ਹਫ਼ਤੇ ਦੇ ਵਿੱਚ ਇਹ ਤਿੰਨ ਦਿਨ ਵੀ ਤੁਹਾਡੇ ਕੋਲ ਸਮਾਂ ਨਹੀਂ ਹੁੰਦਾ ਇਸ ਉਪਾਅ ਨੂੰ ਕਰਨ ਦਾ, ਤਾਂ ਤੁਸੀਂ ਇਸ ਉਪਾਅ ਨੂੰ ਸੋਮਵਾਰ ਸੌਰੀ ਮੱਸਿਆ ਵਾਲੇ ਦਿਨ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਕਈ ਲੋਕਾਂ ਦਾ ਇਹ ਕਹਿਣਾ ਤੇ ਸੋਚ ਵੀ ਹੁੰਦੀ ਹੈ ਕਿ ਅਸੀਂ ਕਈ ਤਰ੍ਹਾਂ ਦੇ ਉਪਾਅ ਕਰ ਲੈਂਦੇ ਹਾਂ, ਕਈ ਤਰ੍ਹਾਂ ਦੇ ਉਪਾਅ ਕਰਨ ਦੇ ਨਾਲ ਵੀ ਸਾਨੂੰ ਇਹ ਉਪਾਅ ਦਾ ਰਿਜ਼ਲਟ ਨਹੀਂ ਮਿਲਦਾ। ਪਰ ਜੇਕਰ ਹੁਣ ਅਸੀਂ ਇਸ ਉਪਾਅ ਨੂੰ ਆਪਣੇ ਦੁਸ਼ਮਣ ਦੇ ਲਈ ਕਰ ਰਹੇ ਹਾਂ, ਆਪਾਂ ਸੋਚਦੇ ਹਾਂ ਕਿ ਆਪਾਂ ਇਸ ਆਪਣੇ ਦੁਸ਼ਮਣ ਨੂੰ ਆਪਣੀ ਜ਼ਿੰਦਗੀ ਤੋਂ ਅਸੀਂ ਬਾਹਰ ਕੱਢਣਾ ਹੈ, ਤੇ ਜਦੋਂ ਅਸੀਂ ਇਸ ਉਪਾਅ ਨੂੰ ਕਰਾਂਗੇ ਤੇ ਜਿਹੜਾ ਵੀ ਵਿਅਕਤੀ ਸਾਡਾ ਦੁਸ਼ਮਣ ਹੈ ਉਸ ਦੇ ਘਰ ਦੇ ਵਿੱਚ ਕੀ ਬੀਤਦੀ ਹੈ, ਉਪਾਅ ਕਰਨ ਤੋਂ ਬਾਅਦ ਕੀ ਕੁਝ ਚੱਲ ਰਿਹਾ ਹੁੰਦਾ, ਉਸ ਦੇ ਬਾਰੇ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ ਹੁੰਦੀ, ਕਿਉਂਕਿ ਆਪਾਂ ਨੂੰ ਤਾਂ ਕਿਸੇ ਦੇ ਘਰ ਬਾਰੇ ਕੋਈ ਨੌਲੇਜ ਨਹੀਂ ਹੁੰਦੀ। ਸਾਨੂੰ ਪਤਾ ਉਸ ਸਮੇਂ ਲੱਗਦਾ ਜਦੋਂ ਕੋਈ ਵੀ ਵਿਅਕਤੀ ਸਾਨੂੰ ਆ ਕੇ ਕਿਸੇ ਦੂਸਰੇ ਪਰਸਨ ਦੇ ਬਾਰੇ ਦੱਸਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ, ਉਸ ਸਮੇਂ ਸਾਨੂੰ ਇਹ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਮਿਲਦੀ। ਇਸ ਤਰੀਕੇ ਦੇ ਨਾਲ ਜਦੋਂ ਸਾਨੂੰ ਕੋਈ ਆ ਕੇ ਦੱਸਦਾ ਹੈ ਨਾ ਕਿ ਉਹ ਇਨਸਾਨ ਤੇਰਾ ਬੁਰਾ ਕਰਦਾ ਸੀ, ਅੱਜ ਉਸ ਦੇ ਨਾਲ ਬੁਰਾ ਹੋ ਗਿਆ, ਉਸ ਸਮੇਂ ਹੀ ਸਾਨੂੰ ਉਸ ਵਿਅਕਤੀ ਬਾਰੇ ਜਾਣਕਾਰੀ ਮਿਲਦੀ ਹੈ। ਤੇ ਜਦੋਂ ਵੀ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਉਪਾਅ ਕਰਨਾ ਹੁੰਦਾ ਹੈ ਨਾ, ਤੇ ਸਾਨੂੰ ਸਭ ਤੋਂ ਪਹਿਲਾਂ ਸਬਰ, ਪੇਸ਼ੈਂਸ ਦੀ ਜ਼ਰੂਰਤ ਹੁੰਦੀ ਹੈ। ਜੇਕਰ ਅਸੀਂ ਉਪਾਅ ਕਰਦੇ ਹਾਂ ਪਰ ਸਾਡੇ ਵਿੱਚ ਸਬਰ, ਸੰਤੋਖ, ਪੇਸ਼ੈਂਸ ਨਹੀਂ ਹੈਗਾ, ਤਾਂ ਅਸੀਂ ਇਹ ਉਪਾਅ ਕਦੇ ਵੀ ਨਹੀਂ ਕਰ ਸਕਦੇ ਸਹੀ ਤਰੀਕੇ ਦੇ ਨਾਲ। ਕਿਉਂਕਿ ਜੇਕਰ ਆਪਾਂ ਗੱਲ ਕਰੀਏ, ਹਰ ਇੱਕ ਵਿਅਕਤੀ ਦਾ ਔਰਾ ਅਲੱਗ-ਅਲੱਗ ਹੁੰਦਾ ਹੈ ਤੇ ਕਿਹੜੇ ਵਿਅਕਤੀ ਤੇ ਕਿਹੜਾ ਉਪਾਅ ਸੂਟ ਕਰ ਜਾਵੇ ਇਸ ਦੇ ਬਾਰੇ ਸਾਨੂੰ ਕੋਈ ਵੀ ਨੌਲੇਜ ਨਹੀਂ ਹੁੰਦੀ। ਇਹ ਛੋਟੇ-ਛੋਟੇ ਉਪਾਅ ਹੁੰਦੇ ਨੇ ਜੋ ਅਸੀਂ ਤੁਹਾਨੂੰ ਦੱਸਦੇ ਹਾਂ ਤੇ ਸਾਡੇ ਘਰ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ ਦੇ ਨਾਲ ਹੀ ਅਸੀਂ ਇਹ ਉਪਾਅ ਕਰਨੇ ਹੁੰਦੇ ਨੇ। ਤੇ ਉਪਾਅ ਕਰਨ ਦੇ ਲਈ ਸਾਨੂੰ ਕੋਈ ਵੀ ਚੀਜ਼ ਬਾਹਰੋਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੁੰਦੀ ਤੇ ਨਾ ਹੀ ਇੱਕ ਵੀ ਰੁਪਇਆ ਖਰਚ ਕਰਨ ਦੀ ਜ਼ਰੂਰਤ ਹੁੰਦੀ ਹੈ। ਘਰ ਦੇ ਵਿੱਚ ਬੈਠ ਕੇ ਘਰ ਪਈ ਚੀਜ਼ ਨਾਲ ਉਪਾਅ ਕਰਕੇ ਆਪਣੀ ਜ਼ਿੰਦਗੀ ਦੀਆਂ ਲੱਖਾਂ ਕਰੋੜਾਂ ਅਸੀਂ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਸਾਡਾ ਕੋਈ ਬਹੁਤਾ ਸਮਾਂ ਵੀ ਖਰਾਬ ਨਹੀਂ ਹੁੰਦਾ। ਜੇ ਅਸੀਂ ਸੋਚੀਏ ਕਿ ਸਾਨੂੰ ਸਾਰਾ ਦਿਨ ਲੱਗ ਜਾਏਗਾ, ਅੱਧਾ ਦਿਨ ਲੱਗੇਗਾ, ਘੰਟਾ ਦੋ ਘੰਟੇ ਲੱਗਣਗੇ, ਇਹ ਤਾਂ ਕੁਝ ਮਿੰਟਾਂ ਸਕਿੰਟਾਂ ਦੇ ਉਪਾਅ ਹੁੰਦੇ ਨੇ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਇੱਕ ਵਾਈਟ ਪੇਪਰ, ਬਿਲਕੁਲ ਬਿਨਾਂ ਲਾਈਨ ਦੇ, ਬਿਲਕੁਲ ਵਾਈਟ, ਉਸ ਦੇ ਉੱਪਰ ਲਾਈਨਾਂ ਨਹੀਂ ਹੋਣੀਆਂ ਚਾਹੀਦੀਆਂ। ਤੇ ਇਸੇ ਨਾਲ ਨਾਲ ਤੁਹਾਨੂੰ ਚਾਹੀਦਾ ਇੱਕ ਬਲੈਕ ਕਲਰ ਦਾ ਸਕੈਚ ਪੈਨ ਜਾਂ ਮਾਰਕਰ ਜਾਂ ਫਿਰ ਕੱਜਲ, ਕੋਈ ਵੀ ਚੀਜ਼ ਤੁਸੀਂ ਯੂਜ਼ ਕਰ ਸਕਦੇ ਹੋ। ਜਿਹੜਾ ਤੁਸੀਂ ਵਾਈਟ ਪੇਪਰ ਲਿਆ ਬਿਨਾਂ ਲਾਈਨਾਂ ਵਾਲਾ, ਉਸ ਦੇ ਉੱਪਰ ਜੋ ਵੀ ਤੁਸੀਂ ਬਲੈਕ ਕਲਰ ਦਾ ਚੀਜ਼ ਲਈ ਹੈ, ਭਾਵੇਂ ਕੱਜਲ, ਸਕੈਚ ਪੈਨ ਕੁਝ ਵੀ ਲਿਆ, ਉਸ ਦੇ ਨਾਲ ਤੁਸੀਂ ਵਾਈਟ ਪੇਪਰ ਦੇ ਉੱਪਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖ ਦੇਣਾ ਹੈ। ਜੇਕਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਨਹੀਂ ਜਾਣਦੇ ਤਾਂ ਤੁਸੀਂ ਇਕੱਲਾ ਦੁਸ਼ਮਣ ਜਾਂ ਫਿਰ ਗੁਪਤ ਦੁਸ਼ਮਣ ਵੀ ਲਿਖ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਇਹ ਲਿਖਣ ਤੋਂ ਬਾਅਦ ਇਸ ਦੇ ਨਾਲ ਹੀ ਇੱਕ ਸਾਈਡ ਤੇ ਤੁਸੀਂ ਇੱਕ ਵਰਡ ਲਿਖਣਾ ਹੈ। ਤੁਸੀਂ ਅੱਠ ਦਾ ਅੰਕ ਲਿਖਣਾ ਹੈ, ਅੱਠ ਲਿਖਣਾ, ਉਸ ਦੇ ਉੱਪਰ ਤੁਸੀਂ ਇੱਕ ਛੋਟਾ ਜਿਹਾ ਗੋਲਾ ਬਣਾ ਦੇਣਾ ਹੈ। ਜੋ ਅੱਠ ਦਾ ਅੰਕ ਹੁੰਦਾ ਹੈ, ਇਹ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਇਹ ਤੁਸੀਂ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਜੰਗ ਲੱਗੀ ਹੋਈ ਪੁਰਾਣੀ ਚੀਜ਼ ਪਈ ਹੈ ਕਾਫੀ ਸਮੇਂ ਦੀ, ਜਿਸ ਨੂੰ ਕਾਫੀ ਜ਼ਿਆਦਾ ਜੰਗ ਲੱਗਿਆ ਹੋਇਆ, ਤੇ ਉਸ ਚੀਜ਼ ਤੋਂ ਤੁਸੀਂ ਥੋੜ੍ਹਾ ਜਿਹਾ ਆਪਣੀ ਉਂਗਲੀ ਦੇ ਨਾਲ ਜੰਗ ਲਗਾ ਕੇ ਤੇ ਜਿੱਥੇ ਤੁਸੀਂ ਦੁਸ਼ਮਣ ਦਾ ਨਾਮ ਜਾਂ ਫਿਰ ਗੁਪਤ ਦੁਸ਼ਮਣ ਜਾਂ ਦੁਸ਼ਮਣ ਲਿਖਿਆ, ਉਸ ਦੇ ਉੱਪਰ ਤੁਸੀਂ ਉਂਗਲੀ ਦੇ ਨਾਲ ਥੋੜ੍ਹਾ ਜਿਹਾ ਲਗਾ ਦੇਣਾ ਹੈ। ਇਸ ਤਰ੍ਹਾਂ ਲਗਾਉਣ ਤੋਂ ਬਾਅਦ ਦੇ ਵਿੱਚ ਇਸ ਤੁਸੀਂ ਪੇਪਰ ਨੂੰ, ਕਾਗਜ਼ ਨੂੰ ਜਿਹੜਾ ਤੁਸੀਂ ਲਿਆ ਸੀ, ਜਿਸ ਦੇ ਉੱਪਰ ਇਹ ਸਾਰਾ ਤੁਸੀਂ ਪ੍ਰੋਸੈਸ ਕੀਤਾ, ਇਸ ਨੂੰ ਤੁਸੀਂ ਅੱਠ ਵਾਰ ਫੋਲਡ ਕਰ ਦੇਣਾ। ਅੱਠ ਵਾਰ ਫੋਲਡ ਇਸ ਤਰੀਕੇ ਦੇ ਨਾਲ ਕਰਨਾ ਹੈ ਕਿ ਇਸ ਕਾਗਜ਼ ਦੀਆਂ ਤੁਸੀਂ ਅੱਠ ਤਹਿਆਂ ਬਣਾ ਲੈਣੀਆਂ ਨੇ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਤੋਂ ਬਾਹਰ ਜਾਣਾ ਹੈ। ਘਰ ਤੋਂ ਬਾਹਰ ਤੁਸੀਂ ਥੋੜ੍ਹੀ ਜਿਹੀ ਦੂਰ ਸੁਨਸਾਨ ਜਗ੍ਹਾ ਤੇ ਜਾਣਾ ਹੈ। ਤੁਸੀਂ ਸਿਰਫ ਸੁਨਸਾਨ ਜਗ੍ਹਾ ਤੇ ਜਾਣਾ ਹੈ, ਇਹ ਨਹੀਂ ਕਰਨਾ ਕਿ ਤੁਸੀਂ ਬਹੁਤ ਜ਼ਿਆਦਾ ਦੂਰ ਕਿਸੇ ਡਰਾਉਣੀ ਜਗ੍ਹਾ ਤੇ ਚਲੇ ਜਾਓ, ਇਸ ਤਰ੍ਹਾਂ ਤੁਸੀਂ ਨਹੀਂ ਕਰਨਾ। ਸੁਨਸਾਨ ਜਗ੍ਹਾ ਉਸ ਨੂੰ ਕਹਿੰਦੇ ਨੇ ਜਿੱਥੇ ਲੋਕਾਂ ਦੀ ਬਹੁਤ ਹੀ ਜ਼ਿਆਦਾ ਆਵਾਜਾਈ ਨਹੀਂ ਹੁੰਦੀ, ਕਹਿਣ ਦਾ ਭਾਵ ਕਿ ਆਉਣਾ ਜਾਣਾ ਨਹੀਂ ਹੁੰਦਾ। ਉੱਥੇ ਜਾ ਕੇ ਤੁਸੀਂ ਕੀ ਕਰਨਾ, ਇਹ ਜੋ ਤੁਸੀਂ ਪਰਚੀ ਬਣਾਈ ਸੀ ਨਾ, ਇਸ ਨੂੰ ਤੁਸੀਂ ਆਪਣੇ ਪੈਰ ਦੇ ਨੀਚੇ ਰੱਖ ਕੇ ਤੁਸੀਂ ਦਬਾ ਦੇਣਾ। ਤੁਸੀਂ ਪੂਰੇ ਜ਼ੋਰ ਦੇ ਨਾਲ ਇਸ ਪਰਚੀ ਨੂੰ ਆਪਣੇ ਪੈਰ ਦੇ ਨੀਚੇ ਦਬਾਉਣਾ ਹੈ ਤੇ ਕਮ ਸੇ ਕਮ ਦੋ ਤੋਂ ਤਿੰਨ ਮਿੰਟ ਤੱਕ ਤੁਸੀਂ ਕੋਸ਼ਿਸ਼ ਕਰੋ ਕਿ ਪੰਜ ਮਿੰਟ ਤੱਕ ਇਸ ਨੂੰ ਆਪਣੇ ਪੈਰ ਦੇ ਨੀਚੇ ਦਬਾ ਕੇ ਹੀ ਰੱਖੋ। ਤੇ ਇਸੇ ਤਰ੍ਹਾਂ ਕੁਝ ਟਾਈਮ ਦਬਾ ਕੇ ਰੱਖਣ ਤੋਂ ਬਾਅਦ ਜਿਹੜੀ ਜੁੱਤੀ ਤੁਸੀਂ ਉਸ ਸਮੇਂ ਪੈਰ ਦੇ ਵਿੱਚ ਪਾਈ ਹੋਵੇਗੀ ਨਾ, ਉਸ ਜੁੱਤੀ ਦੇ ਨਾਲ ਹੀ ਤੁਸੀਂ ਅੱਠ ਵਾਰ ਤੁਸੀਂ ਉਹ ਜੋ ਪਰਚੀ, ਉਸ ਪਰਚੀ ਦੇ ਉੱਪਰ ਉਹੀ ਜੁੱਤੀ ਜਿਹੜੀ ਤੁਸੀਂ ਪੈਰ ਦੇ ਵਿੱਚ ਪਾਈ ਹੋਈ ਸੀ, ਜਿਸ ਦੇ ਜਿਸ ਪੈਰ ਦੇ ਨਾਲ ਤੁਸੀਂ ਇਸ ਪਰਚੀ ਨੂੰ ਦਬਾਇਆ ਸੀ, ਉਸੇ ਹੀ ਜੁੱਤੀ ਦੇ ਨਾਲ ਤੁਸੀਂ ਅੱਠ ਵਾਰ ਇਸ ਦੇ ਉੱਪਰ ਪਰਚੀ ਦੇ ਜੁੱਤੇ ਮਾਰਨੇ ਨੇ। ਇਸ ਤਰੀਕੇ ਦੇ ਨਾਲ ਤੁਸੀਂ ਅੱਠ ਵਾਰ ਉਹ ਜੁੱਤੀ ਉਸ ਪਰਚੀ ਤੇ ਮਾਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਉਸ ਪਰਚੀ ਨੂੰ ਤੁਸੀਂ ਜਲਾ ਦੇਣਾ ਹੈ।
ਤੇ ਪਰਚੀ ਨੂੰ ਜਲਾਉਣ ਦੇ ਲਈ ਤੁਸੀਂ ਮਾਚਿਸ ਦੀ ਜੋ ਡੱਬੀ ਉਹ ਤੁਸੀਂ ਆਪਣੇ ਘਰ ਤੋਂ ਹੀ ਲੈ ਕੇ ਆਉਣੀ ਹੈ। ਤੇ ਜਦੋਂ ਤੁਸੀਂ ਇਸ ਪਰਚੀ ਨੂੰ ਜਲਾਉਣਾ ਹੈ ਤੇ ਪਰਚੀ ਨੂੰ ਜਲਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਵੀ ਧੂੰਆਂ ਨਿਕਲੇਗਾ ਧੂੰਆਂ ਨਿਕਲੇਗਾ ਉਸ ਧੂੰਏ ਤੋਂ ਤੁਸੀਂ ਇੱਕ ਸਾਈਡ ਤੇ ਹੋ ਜਾਣਾ, ਕਿਉਂਕਿ ਉਹ ਧੂੰਆਂ ਹੈ ਜਿਹੜਾ ਉਹ ਤੁਹਾਡੀ ਬਾਡੀ ਜਾਂ ਕਿਸੇ ਵੀ ਪਾਰਟ ਨੂੰ ਟੱਚ ਨਹੀਂ ਹੋਣਾ ਚਾਹੀਦਾ। ਤੁਸੀਂ ਉਸ ਧੂੰਏ ਤੋਂ ਕਾਫੀ ਇੱਕ ਸਾਈਡ ਤੇ ਹੋ ਜਾਣਾ ਹੈ। ਇਸੇ ਤਰ੍ਹਾਂ ਜਦੋਂ ਉਹ ਪਰਚੀ ਪੂਰੀ ਤਰ੍ਹਾਂ ਜਲ ਕੇ ਰਾਖ ਹੋ ਜਾਵੇਗੀ ਤਾਂ ਉਸ ਨੂੰ ਤੁਸੀਂ ਮਿੱਟੀ ਦੇ ਵਿੱਚ ਦਬਾ ਦੇਣਾ। ਮਿੱਟੀ ਦੇ ਵਿੱਚ ਦਬਾ ਕੇ ਤੁਸੀਂ ਆਪਣੇ ਘਰ ਵਾਪਸ ਆ ਜਾਣਾ, ਪਿੱਛੇ ਮੁੜ ਕੇ ਤੁਸੀਂ ਬਿਲਕੁਲ ਵੀ ਨਹੀਂ ਦੇਖਣਾ। ਇਹ ਉਪਾਅ ਨੂੰ ਤੁਸੀਂ ਇੱਕ ਵਾਰ ਕਰਕੇ ਕੁਝ ਕੁ ਗੱਲਾਂ ਨੂੰ ਨੋਟਿਸ ਕਰਿਓ ਕਿ ਤੁਸੀਂ ਆਪਣੇ ਆਪ ਹੀ ਦੇਖੋਗੇ ਇਸ ਉਪਾਅ ਦਾ ਤੁਹਾਨੂੰ ਕਿੰਨਾ ਵਧੀਆ ਰਿਜ਼ਲਟ ਮਿਲਦਾ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰਦੇ ਕਰ ਸਕਦੇ ਹੋ। ਜੇਕਰ ਤੁਹਾਨੂੰ ਵਧੀਆ ਰਿਜ਼ਲਟ ਚਾਹੀਦਾ, ਮੰਗਲਵਾਰ, ਸ਼ਨੀਵਾਰ ਤੇ ਐਤਵਾਰ ਜਾਂ ਫਿਰ ਮੱਸਿਆ ਦੇ ਦਿਨ ਵੀ ਕਰ ਸਕਦੇ ਹੋ। ਵੈਸੇ ਤਾਂ ਤੁਸੀਂ ਇੱਕ ਵਾਰ ਹੀ ਇਸ ਉਪਾਅ ਨੂੰ ਕਰੋਗੇ ਨਾ ਪੂਰੇ ਵਿਸ਼ਵਾਸ ਤੇ ਭਾਵਨਾ ਦੇ ਨਾਲ, ਤੇ ਇੱਕ ਵਾਰ ਕਰਨ ਦੇ ਨਾਲ ਹੀ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲ ਜਾਵੇਗਾ। ਜੋ ਕੁਝ ਵੀ ਤੁਹਾਡੇ ਦੁਸ਼ਮਣਾਂ ਨੇ ਤੁਹਾਡੇ ਉੱਪਰ ਕੀਤਾ ਕਰਵਾਇਆ ਹੋਵੇਗਾ ਕਿ ਤੁਹਾਡੀ ਜ਼ਿੰਦਗੀ ਪੂਰੀ ਤਰ੍ਹਾਂ ਬਰਬਾਦ ਹੋ ਜਾਵੇਗੀ, ਕਹਿਣ ਦਾ ਭਾਵ ਕਿ ਤੁਹਾਨੂੰ ਪਰੇਸ਼ਾਨ ਕਰਨ ਦਾ ਜੋ ਕੁਝ ਵੀ ਸੋਚਿਆ ਹੋਇਆ ਹੈ ਉਹ ਉਲਟਾ ਉਹਨਾਂ ਤੇ ਹੀ ਵਾਪਸ ਚਲਾ ਜਾਵੇਗਾ। ਹਾਂਜੀ, ਇਹ ਸੀ ਜੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਉਪਾਅ, ਛੋਟੀ ਜਿਹੀ ਵੀਡੀਓ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸਪੋਰਟ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੀ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਵੀਡੀਓ ਨੂੰ ਪਲੀਜ਼ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ।